ਪਰ ਟੋਲ ਦੇ ਉੱਤੇ ਹੁੰਦੀ ਖੱਜਲ-ਖਵਾਰੀ ਜਿਹੜੀ ਹੈ ਨਾ 2-2 ਘੰਟੇ 1-1.5 ਘੰਟਾ ਘੰਟਾ-ਘੰਟਾ ਕਿਸੇ ਨੇ ਹਸਪੀਟਲ ਜਾਣਾ ਕਿਸੇ ਨੂੰ ਕੋਈ ਜ਼ਰੂਰੀ ਕੰਮ ਕਿਸੇ ਨੂੰ ਕੋਈ ਜ਼ਰੂਰੀ ਰਜੇਮਾ ਲੋਡੂਵਾਲ ਟੋਲ ਪਲਾza ਜਿਹੜਾ ਦੇਸ਼ ਦਾ ਸਭ ਤੋਂ ਮਹਿੰਗਾ ਟੋਲ ਪਲਾza ਜਿੱਥੇ ਟੋਲ ਦੇ ਉੱਤੇ 3 ਮਿੰਟ ਤੋਂ ਵੱਧ ਖੜਨਾ ਪੈ ਜਵੇ ਤੇ ਉੱਥੇ ਫਿਰ ਉਹਨਾਂ ਨੂੰ ਟੋਲ ਬੈਰੀਅਰ ਚੱਕਣੇ ਪੈਂਦੇ ਆ ਭਾਈ ਜੇ ਉੱਥੇ ਜਾਮ 3 ਮਿੰਟ ਤੋਂ ਵੱਧ ਕਿਸੇ ਨੂੰ ਰਾਹਗੀਰ ਨੂੰ ਖੜਨਾ ਪੈ ਗਿਆ ਤੇ ਫਿਰ ਕੋਈ ਟੋਲ ਫੀਸ ਨਹੀਂ ਚਾਰਜ ਕੀਤੀ ਜਾ। ਮੈਂ ਅੱਜ ਖੁਦ ਮੰਨਦਾ ਕਿ ਮੈਂ ਵਾਇੋਲੇਸ਼ਨ ਕੀਤੀ ਹੈ। ਮੈਂ ਰੋਂਗ ਸਾਈਡ ਆਪਣੀਆਂ ਗੱਡੀਆਂ ਬੜੇ ਸਲੋ ਰੋਂਗ ਸਾਈਡ ਗੱਡੀਆਂ ਲਿਆ ਕੇ ਟੋਲ ਪਲਾਜ਼ਾ ਦੇ ਉੱਤੇ ਪਹੁੰਚਿਆ। ਜਾਂ ਤਾਂ ਉਹ ਪ੍ਰਬੰਧ ਬੰਦੋਬਸਤ ਇਦਾਂ ਦੇ ਕਰੇ ਕਿ ਜਾਮ ਨਾ ਲੱਗੇ। ਇਹਨਾਂ ਨੇ ਲੋਕਾਂ ਨੂੰ ਇਸੇ ਤਰੀਕੇ ਜਲੀਲ ਕਰਨਾ ਪੰਦਨਾ ਕੀਤਾ ਕਿ ਕਾਂਗਰਸ ਪਾਰਟੀ ਟੋਲ ਦੇ ਉੱਤੇ ਵੱਡੇ ਬੈਰੀਅਰ ਵੀ ਲਾਊਗੀ, ਵੱਡੇ ਔਰਡ ਵੀ ਲਾਊਗੀ, ਜਾਗਰੂਕਤਾ ਅਭਿਆਨ ਵਾਸਤੇ। ਲਾਲ ਲਾਈਨਾਂ ਵੀ ਪਾਉਗੀ ਤੇ ਸਾਡੀਆਂ ਵਲੰਟੀਅਰਾਂ ਦੀਆਂ ਟੀਮਾਂ ਵੀ ਬਣਾ ਦੇਾਂਗੇ ਦੇਸ਼ ਦੇ ਅੰਦਰ ਟੋਲ ਮਾਫੀਆ ਦੀ ਲੁੱਟਖਸਟ ਦੇ ਵਿਰੁੱਧ ਲੋਕ ਅਕਸਰ ਐਜੀਟੇਸ਼ਨ ਕਰਦੇ ਆਪਾਂ ਦੇਖਦੇ ਆ ਕੱਲਾ ਪੰਜਾਬ ਨਹੀਂ ਪੂਰੇ ਦੇਸ਼ ਦੇ ਅੰਦਰ ਲੋਕਾਂ ਲਈ ਜੀ ਦਾ ਜੰਜਾਲ ਬਣਿਆ ਕਿਸੇ ਨੂੰ ਟੋਲ ਦੇਣ ਤੋਂ ਪਰੇਸ਼ਾਨੀ ਨਹੀਂ ਜੋ ਮੈਂ ਆਬਜ਼ਰਵ ਕਰਦਾ ਪਰ ਟੋਲ ਦੇ ਉੱਤੇ ਹੁੰਦੀ ਖੱਜਲਖਵਾਰੀ ਜਿਹੜੀ ਹੈ ਨਾ ਦੋ-ਦੋ ਘੰਟੇ ਡੇਡ-ਡੇਡ ਘੰਟਾ ਘੰਟਾ ਕਿਸੇ ਨੇ ਹਸਪੀਟਲ ਜਾਣਾ ਕਿਸੇ ਨੂੰ ਕੋਈ ਜ਼ਰੂਰੀ ਕੰਮ ਕਿਸੇ ਨੂੰ ਕੋਈ ਜ਼ਰੂਰੀ ਰਜੇਮਾ ਮਤਲਬ ਕਿ ਜਲੀਲ ਕਰਕੇ ਪੈਸੇ ਇਹ ਟੋਲ ਮਾਫੀਆ ਦੀ ਪਾਲਿਸੀ ਬਣ ਚੁੱਕੀ ਆ ਅਰ ਤੁਸੀਂ ਲੁਧਿਆਣੇ ਦੇ ਸੀਨੀਅਰ ਪੱਤਰਕਾਰ ਦੋਸਤ ਬੈਠੇ ਹੋ ਤੇ ਮੇਰਾ ਖਿਆਲ ਇਸ ਗੱਲ ਦੀ ਵਹੀ ਪਰੋਂਗੇ ਕਿ ਮੈਂ 2018 19 20 21 22 ਵਿਧਾਇਕ ਰਹਿੰਦਿਆਂ ਇਸ ਕੰਮ ਇਸ ਵਿਸ਼ੇ ਦੇ ਉੱਤੇ ਬਹੁਤ ਤਕੜੇ ਹੋ ਕੇ ਕੰਮ ਕੀ ਤੁਹਾਨੂੰ ਯਾਦ ਹੋਊਗਾ ਲਾਡੂਵਾਲ ਟੋਲ ਪਲਾਜ਼ਾ ਜਿਹੜਾ ਦੇਸ਼ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਮਤਲਬ ਨੰਬਰ 1 ਜਿੱਥੇ ਦੀ ਟੋਲ ਫੀਸ ਸਭ ਤੋਂ ਜ਼ਿਆਦਾ ਪੂਰੇ ਦੇਸ਼ ਦੇ ਅੰਦਰ ਲਾਡੂਵਾਲ ਟੋਲ ਪਲਾਜ਼ਾ ਤੇ ਮੈਂ ਇਹਦੀ ਲੁੱਟਖਸਟ ਬੰਦ ਕਰਨ ਵਾਸਤੇ ਵਿਧਾਇਕ ਹੁੰਦਿਆਂ 100 ਮੀਟਰ ਦੇ ਉੱਤੇ ਰੈੱਡ ਲਾਈਨ ਆਪਣੇ ਹੱਥਾਂ ਦੇ ਨਾਲ ਮੈਂ ਤੇ ਮੇਰੇ ਸਾਥੀ ਵਾਕੇ ਆਏ ਵੱਡੇ ਵੱਡੇ ਅਸੀਂ 50 50 ਫੁੱਟ ਉੱਚੇ ਬੋਰਡ ਲਾਏ ਉਸ ਬੋਰਡ ਦੇ ਉੱਤੇ ਜਿਹੜਾ ਨੈਸ਼ਨਲ ਹਾਈਵੇ ਅਥਾਰਟੀ ਆਫ ਇੰਡੀਆ ਦਾ ਨਿਜਮ ਜਿਹੜਾ ਕਾਨੂੰਨ ਦੇ ਛਤਰ ਛਾਇਆ ਥੱਲੇ ਬਣਿਆ ਤੇ ਅਸੀਂ ਇਸ ਨਿਜਮ ਦੀਆਂ ਵੱਡੀਆਂ-ਵੱਡੀਆਂ ਹੋਰਡਿੰਗਾਂ ਉੱਥੇ ਲਾਈਆਂ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਅਰ ਵੱਡੀ ਪੱਧਰ ਤੇ ਅਸੀਂ ਸਫਲਤਾ ਵੀ ਹਾਸਲ ਕੀਤੀ ਤੁਹਾਨੂੰ ਯਾਦ ਹੋਊਗਾ ਸਿਰਫ ਲਾਡੂਵਾਲ ਕ੍ਰੋਸਿੰਗ ਦੇ ਉੱਤੇ ਚਾਰ ਟੋਲ ਬੂਥ ਹੋਇਆ ਕਰਦੇ ਸੀਗੇ ਤੇ ਅੱਜ ਉਹਨਾਂ ਦੀ ਗਿਣਤੀ ਮੇਰਾ ਖਿਆਲ ਦਰਜਨ ਤੋਂ ਵੀ ਉੱਤੇ ਹੈਗੀ ਆ ਇਹ ਉਸ ਐਜਿਟੇਸ਼ਨ ਉਸ ਅੰਦੋਲਨ ਉਸ ਜਾਗਰੂਕਤਾ ਦੇ ਬਦਲਤ ਇਹਨਾਂ ਨੂੰ ਉਹ ਬਟੋਲ ਬੂਤ ਵਧਾਉਣੇ ਪਏ ਪਰ ਅਫਸੋਸ ਆ ਕਿ ਅੱਜ ਵੀ ਲੁੱਟ ਜਾ ਰਹੀ ਹੈ ਇਹ ਨਹੀਂ ਹੈਗਾ ਕਿ ਮੈਂ ਉੱਥੇ ਗਿਆ ਤੇ ਕੋਈ ਲੁੱਟ ਖੁੱਟ ਬੰਦ ਹੋ ਗਈ ਲੋਕ ਪੈਸੇ ਦੇਣ ਨੂੰ ਤਿਆਰ ਆ ਪੈਸੇ ਦੇਣ ਦੇ ਵਿੱਚ ਕੋਈ ਪਰੇਸ਼ਾਨੀ ਨਹੀਂ ਹੈਗੀ ਪਰ ਭਾਈ ਜਿਹੜੇ ਨਿਜਮ ਬੋਲਦੇ ਆ ਨਾ ਨੈਸ਼ਨਲ ਹਾਈਵੇ ਥੋਰਟੀ ਆਫ ਇੰਡੀਆ ਦੇ ਇਹ ਨਿਜਮ ਕੀ ਆ ਬਈ ਹਲਕੀ ਜਿਹੀ ਤੇ ਆ ਮੈਂ ਤੁਹਾਨੂੰ ਇੱਕ ਕਾਪੀ ਵੀ ਇਹਦੀ ਦੇਣੀ ਆ ਤਾਂ ਕਿ ਤੁਸੀਂ ਆਪੋ ਆਪਣੇ ਚੈਨਲ ਦੇ ਉੱਤੇ ਇਹ ਕਾਪੀ ਪਾਓਗੇ ਤੇ ਪੰਜਾਬ ਦੇ ਲੋਕ ਇਹਦੀ ਫੋਟੋ ਸਟੇਟ ਕਰਾ ਕੇ ਆਪਣੀ ਗੱਡੀ ਦੇ ਵਿੱਚ ਰੱਖਣਗੇ ਜਿੱਥੇ ਟੋਲ ਦੇ ਉੱਤੇ 3 ਮਿੰਟ ਤੋਂ ਵੱਧ ਖੜਨਾ ਪੈ ਜਾਵੇ ਤੇ ਉੱਥੇ ਫਿਰ ਉਹਨਾਂ ਨੂੰ ਟੋਲ ਬੈਰੀਅਰ ਚੱਕਣੇ ਪੈਣੇ ਆ ਮਤਲਬ ਕਿ ਜਾਮ ਬਿਨਾਂ ਕੋਈ ਪੈਸਾ ਦਿੱਤੇ ਆ ਕਲੀਅਰ ਕਰਨਾ ਪੈਣਾ ਹੁਣ ਮੈਂ ਇਹ ਜੇ ਜਾਣਕਾਰੀ ਦੇਦ ਮਾ ਇਹ ਐਨਐਟਾ ਇਹਦਾ ਸਰਕੂਲਰ ਆ ਇਹ ਸਰਕੂਲਰ ਦੇ ਵਿੱਚ ਸਪਸ਼ਟ ਰੂਪ ਦੇ ਵਿੱਚ ਆ ਲਿਖਿਆ ਹੋਇਆ ਅੰਡਰਲਾਈਨ ਕੀਤਾ ਕਿ ਭਾਈ ਹਰੇਕ ਟੋਲ ਦੇ ਉੱਤੇ 100 ਮੀਟਰ ਦੇ ਬਗਵੇ ਦੇ ਉੱਤੇ ਇੱਕ ਲਾਲ ਪੱਟੀ ਲਾਲ ਲਾਈਨ ਖਿੱਚੀ ਜਾਣੀ ਆ ਜੇ ਉਸ ਲਾਲ ਲਾਈਨ ਤੋਂ ਤੁਹਾਡੀ ਗੱਡੀ ਪਿੱਛੇ ਚਲੀ ਗਈ ਮਤਲਬ ਕਿ ਤੁਹਾਨੂੰ 3 ਮਿੰਟ ਅਪ੍ਰੋਕਸੀਮੇਟਲੀ 3 ਮਿੰਟ ਖੜਨਾ ਪੈ ਗਿਆ ਤਾਂ ਜਿਹੜਾ ਟੋਲ ਕਟਾ ਕਰਨ ਵਾਲੀ ਏਜੰਸੀ ਦਾ ਮਾਲਕ ਹੈਗਾ ਉਹ 인ਫਰਾ ਬਣਾਉਣ ਦੇ ਵਿੱਚ ਅਸਫਲ ਗਿਣਿਆ ਜਾਣਾ ਇਹਦੀ ਭਾਵਨਾ ਮੈਂ ਦੱਸਣ ਲੱਗਿਆ ਭਾਵਨਾ ਕੀ ਹੈ ਇਹਦੀ ਕਿ ਉਹ ਅਸਫਲ ਹੈ ਉਹਨੇ ਜੋ ਇਨਫਰਾਸਟ੍ਰਕਚਰ ਆਵਾਜਾਈ ਨੂੰ ਸਮੂਥਲੀ ਸੌਖੇ ਤਰੀਕੇ ਤੇ ਨਾਲ ਲਗਾਉਣ ਵਾਸਤੇ ਬਿਨਾ ਕੋਈ ਜਾਮ ਲੱਗਿਆ ਲਗਾਉਣ ਵਾਸਤੇ ਜੋ ਉਹਨੇ ਇਨਫਰਾ ਬਣਾਉਣਾ ਸੀ ਉਹਨੇ ਬਣਾਇਆ ਨਹੀਂ ਰਾਗੀਰਾਂ ਨੂੰ 3 ਮਿੰਟ ਤੋਂ ਵੱਧ ਖੜਨਾ ਪਿਆ ਜਿੰਨੀ ਦੇਰ ਤੱਕ ਉਹ ਇਹਦਾ ਬੰਦੋਬਸਤ ਇਨਫਰਾ ਨਹੀਂ ਬਣਾਉਂਦਾ ਉਨੀ ਦੇਰ ਤੱਕ ਜਦੋਂ ਜਾਮ ਲੱਗ ਗਿਆ ਤਾਂ ਫਿਰ ਟੋਲ ਇਕੱਠਾ ਕਰਨ ਵਾਲੇ ਕੰਪਨੀ ਏਜੰਟ ਨੂੰ ਬੈਰੀਅਰ ਚੱਕਣੇ ਪੈਣਿਆ ਤੇ ਉੱਥੇ ਜਾਮ ਤੁਰੰਤ ਰਿਮੂਵ ਕਰਾਉਣਾ ਪੈਣਾ ਇਹ ਸਰਕੂਲਰ ਦੀ ਭਾਵਨਾ ਇਹ ਸਰਕੂਲਰ ਤੋਂ ਬਾਅਦ ਬਹੁਤ ਸਾਰੇ ਲੋਕ ਜਾਗਰੂਕ ਹੋਏ ਮੇਰੇ ਕੋਲ ਇੱਕ ਆਰਟੀਆਈ ਹੈ ਜਦੀ ਕਾਪੀ ਮੈਂ ਤੁਹਾਨੂੰ ਦੇ ਦੇਣੀ ਆ ਇਸ ਆਰਟੀਆਈ ਦੇ ਵਿੱਚ ਆਰਟੀਆਈ ਮੰਗਣ ਵਾਲੇ ਦੋਸਤ ਨੇ ਇਸ ਗੱਲ ਨੂੰ ਜਿਹੜੀ ਮੈਂ ਆ ਸਰਕੂਲਰ ਵਾਲੀ ਕੀਤੀ ਆ ਪੁਖਤਾ ਕਰਨ ਵਾਸਤੇ ਐਨਟੀਆਈ ਤੋਂ ਆਰਟੀਆਈ ਦੇ ਤਹਿਤ ਜਾਣਕਾਰੀ ਮੰਗੀ ਜਿਦੇ ਵਿੱਚ ਐਨਟੀਆਈ ਨੇ ਆਰਟੀਆਈ ਦਾ ਰਿਪਲਾਈ ਜਵਾਬ ਦਿੰਦੇ ਹੋਏ ਲਿਖ ਦਿੱਤਾ ਮੈਂਸ਼ਨ ਕਰ ਦਿੱਤਾ ਕਿ ਭਾਈ ਜੇ ਉੱਥੇ ਜਾਮ 3 ਮਿੰਟ ਤੋਂ ਬਾਅਦ ਕਿਸੇ ਨੂੰ ਰਾਹਗੀਰ ਨੂੰ ਖੜਨਾ ਪੈ ਗਿਆ ਤੇ ਫਿਰ ਕੋਈ ਟੋਲ ਫੀਸ ਨਹੀਂ ਚਾਰਜ ਕੀਤੀ ਜਾਣੀ ਹੁਣ ਸਾਫ਼ ਤੇ ਸਪੈਕਟ ਹੋ ਗਿਆ ਹੁਣ ਆਜੋ ਅ ਕੱਲ ਵਾਲੇ ਇਨਸੀਡੈਂਟ ਤੇ ਮੈਂ ਜਲੰਧਰ ਇੱਕ ਵਿਆਹ ਅਟੈਂਡ ਕਰਨ ਵਾਸਤੇ ਗਿਆ ਵਾਪਸੀ ਦੇ ਉੱਤੇ ਜਦੋਂ ਮੈਂ ਬੁਰਾਇਆ ਕ੍ਰੋਸ ਕੀਤਾ ਤੇ ਟ੍ਰੈਫਿਕ ਜਮ ਸ਼ੁਰੂ ਹੋ ਗਿਆ ਮੈਂ ਅੱਜ ਖੁਦ ਮੰਨਦਾ ਕਿ ਮੈਂ ਵਾਇਲੇਸ਼ਨ ਕੀਤੀ ਹੈ ਮੈਂ ਰੋਂਗ ਸਾਈਡ ਆਪਣੀਆਂ ਗੱਡੀਆਂ ਬੜੇ ਸਲੋ ਰੌਂਗ ਸਾਈਡ ਗੱਡੀਆਂ ਲਿਆ ਕੇ ਟੋਲ ਪਲਾਜ਼ਾ ਦੇ ਉੱਤੇ ਪਹੁੰਚੇ ਹੁਣ ਆਪਾਂ ਨੂੰ ਵੀ ਪਤਾ ਵੀ ਲਾਡੂ ਵਾਲ ਟੋਲ ਪਲਾਜ਼ਾ ਤੋਂ ਪਹਿਲਾ ਫਲੋਰ ਆਣਾ ਫਲੋਰ ਤੋਂ ਬਾਅਦ ਫੇਰ ਕਿਤੇ ਮੇਰਾ ਖਿਆਲ 10-12 ਕਿਲੋਮੀਟਰ ਦੇ ਉੱਤੇ ਜਾ ਕੇ ਗੁਰਾਇਆ ਆਉਣਾ ਤੇ ਮੈਂ ਟੋਲ ਤੇ ਆ ਕੇ ਟੋਲ ਦੇ ਅਧਿਕਾਰੀਆਂ ਨੂੰ ਸਨਿਮਰ ਬੇਨਤਾ ਵੀ ਭਾਈ ਹਟ ਜਾ ਠੱਗੀ ਠੋਰੀ ਕਰਨਾ ਲੋਕਾਂ ਤੋਂ ਪੈਸੇ ਲਓ ਲੋਕਾਂ ਨੂੰ ਗੁਲਾਮ ਨਾ ਬਣਾਓ ਆਜ਼ਾਦੀ ਦਾ ਨਿਗਮਾਨਣ ਦਾ ਅਸਲੀ ਹਥਿਆਰ ਕੀ ਹੈ ਜਾਗਰੂਕਤਾ ਉਹ ਮੇਰੀ ਡਰਾਈਵ ਹੈਗੀ ਆ ਮੈਂ ਜਾਗਰੂਕਤਾ ਦੇ ਤੌਰ ਦੇ ਉੱਤੇ ਉਹ ਜਿਹੜੇ ਟੋਲ ਬੈਰੀਅਰ ਡੰਡੇ ਸੀਗੇ ਮੈਂ ਤੇ ਮੇਰੇ ਸਾਥੀਆਂ ਨੇ ਅਸੀਂ ਉਹ ਡੰਡੇ ਪਰੇ ਕੀਤੇ ਤੇ ਜਿਹੜੀ ਆਵਾਜਾਈ ਦਾ ਜਾਮ ਗੁਰਾਇਆਂ ਤੱਕ ਲੱਗਿਆ ਹੋਇਆ ਸੀਗਾ ਤੁਮੇ ਉਹ ਗੁਰਾਇਆਂ ਤੱਕ ਸ਼ਾਇਦ ਤੁਸੀਂ ਵੀਡੀਓ ਦੇਖਿਆ ਹੋਵੇ ਤਾਂ ਮੈਂ ਸਾਰਿਆਂ ਨੂੰ ਕਹਿ ਰਿਹਾ ਵੀ ਥੋੜਾ ਤੇਜ਼ੀ ਦੇ ਨਾਲ ਟੋਲ ਕ੍ਰਾਸ ਕਰ ਜਾਓ ਤਾਂ ਕਿ ਪਿੱਛੇ ਜਿਹੜੇ ਲੋਕ ਕਿਸੇ emergancy ਦੇ ਵਿੱਚ ਕੋਈ ਪੇਸ਼ੈਂਟ ਆ ਕਿਸੇ ਨੇ ਕੋਈ ਜ਼ਰੂਰੀ ਕੰਮ ਲੈ ਜਾਣਾ ਤਾਂ ਕਿ ਉਹ ਫਟਾਫਟ ਨਿਕਲ ਜਾਣ ਤੇ ਉੱਥੇ ਦੇ ਜਿਹੜੇ ਟੋਲ ਕੰਪਨੀ ਦੇ ਮੈਨੇਜਰ ਆ ਤੁਸੀਂ ਉਹਨਾਂ ਨਾਲ ਵੀ ਮੇਰੀ ਗੱਲਬਾਤ ਸੁਣੀ ਹੋਊਗੀ ਤਾਂ ਮੇਰੇ ਕਹਿਣ ਦਾ ਮਤਲਬ ਆ ਯਾਰ ਜੇ ਸਿਮਰਜੀਤ ਬੈਂਸ ਖੜੂਗਾ ਮਾਤਰਾ ਦੇ ਨਾਲ ਇਹ ਮੇਰੀ ਆਦਤ ਤੇ ਸੁਆਦ ਦਾ ਹਿੱਸਾ ਮੈਂ ਕਦੇ ਕਿਸੇ ਕੋਲ ਡਰ ਕੇ ਸਮਾਜ ਸੇਵਾ ਦੇ ਖੇਤਰ ਦੇ ਵਿੱਚ ਨਹੀਂ ਕਿ ਫਲਾਉ ਮੇਰੇ ਤੇ ਐਂ ਕਰ ਦੇਗਾ ਉਹ ਫਲਾਉ ਬਹੁਤ ਤਾਕਤਵਾਰ ਹੈ ਫਲਾਉ ਵੱਡੀ ਕੰਪਨੀ ਦਾ ਹੈ ਦੇਸ਼ ਦੇ ਅੰਦਰ ਟੋਲ ਮਾਫੀਆ ਇੱਕ ਬਹੁਤ ਵੱਡਾ ਚਮੜਦਸਤ ਤਾਕਤਵਰ ਲੋਕਾਂ ਦੇ ਹੱਥਾਂ ਦੇ ਵਿੱਚ ਇਹ ਮਾਫੀਆ ਟੋਲ ਇਕੱਠਾ ਕਰਨ ਵਾਲਾ ਤਾਂ ਪਰ ਬੈਂਸ ਡਰਨ ਵਾਲਾ ਨਹੀਂ ਕਹ ਮੈਂ ਲੋਕਾਂ ਲਈ ਖੜਿਆ ਲੋਕਾਂ ਲਈ ਅੱਜ ਵੀ ਖੜਦਾ ਤੇ ਲੋਕਾਂ ਲਈ ਖੜਦਾ ਰਹੂੰਗਾ ਜਿੱਤ ਤੇ ਹਾਰ ਮੇਰੇ ਲਈ ਟੀਚਾ ਹੈ ਅਭੀ ਸਿਮਰਜੀਤ ਬੈਂਸ ਹਾਰਿਆ ਹੋਇਆ ਐਮਐਲਏ ਹੈ 2012 22 ਦੇ ਵਿੱਚ ਨਹੀਂ ਜਿੱਤ ਸਕਿਆ ਤਾਂ ਕੀ ਹੋ ਗਿਆ ਹਰ ਗਿਆ ਪਰ ਮਰਿਆ ਨਹੀਂ ਜਿਉਂਦਾ ਮੇਰੀ ਆਤਮਾ ਜਿਉਂਦੀ ਹੈ ਮੈਂ ਵੀ ਉਸ ਜਾਮ ਦੇ ਵਿੱਚ ਫਸ ਕੇ ਕਿੰਨੇ ਲੋਕ ਅਰ ਰੋ ਦਾ ਕੰਮ ਹੈਗਾ ਅਰ ਮੈਂ ਇਹ ਵੀ ਨਾਲ ਬੇਨਤੀ ਕਰੂੰਗਾ ਕਿ ਮੇਰੇ ਉਥੇ ਭਾਈ 10 20 ਮਿੰਟ ਖੜਨ ਦੇ ਨਾਲ ਇੱਕ ਡਰਾਈਵ ਤਾਂ ਸਟਾਰਟ ਹੋ ਸਕਦੀ ਆ ਪਰ ਇਹ ਵੀ ਇੰਪੋਸੀਬਲ ਆ ਕਿ ਮੈਂ ਸਾਰਾ ਦਿਨ ਉਥੇ ਡਿਊਟੀ ਨਹੀਂ ਦੇ ਸਕਦਾ ਸ਼ਾਮ ਨੂੰ ਪੀ ਕਾਰਜ਼ ਹੁੰਦੇ ਆ ਮੈਂ ਟੋਲ ਮੈਨੇਜਰ ਸਾਹਿਬ ਨੂੰ ਇਹ ਸਨਿਮਰ ਬੇਨਤੀ ਕਰਕੇ ਆਇਆ ਵੀ ਭਾਈ ਜਿਵੇਂ ਗੁਰਦੁਆਰੇ ਤੇ ਮੰਦਰ ਜਾ ਕੇ ਵਰਤਨਾ ਦੀ ਸੇਵਾ ਝਾੜੂ ਦੀ ਸੇਵਾ ਜੋੜਾਖਾਨਾ ਦੀ ਸੇਵਾ ਤੇ ਮੈਂ ਤੁਹਾਡੇ ਟੋਲ ਤੇ ਆ ਕੇ ਰੋਜ਼ ਜਾਮ ਖਲੌਣ ਦੀ ਸੇਵਾ ਕਰਿਆ ਕਰੂੰਗਾ ਤੁਸੀਂ ਮੇਰੇ ਤੇ ਜਿਹੜਾ ਪੰਪ ਸਿੱਟਣਾ ਨਾ ਉਹ ਸੁੱਟ ਲਿਓ ਪਰ ਇਹ ਬਰਦਾਸ਼ਤ ਨਹੀਂ ਹੁਣ ਆ ਗਈ ਗੱਲ ਜਿਹੜੇ ਰਾਹੀ ਰਿਆ ਉਹ ਕਦੋਂ ਜਾਗਰੂਕ ਹੋਣਗੇ ਯਾਰ ਆਪਣਾ ਹੱਕ ਪਛਾਣੋ ਨਾ ਮੈਂ ਤੁਹਾਨੂੰ ਆ ਦੋ ਦਸਤਾਵੇਜ਼ ਮਹੀਆ ਕਰਾ ਦਿੱਤੇ ਜਿੱਥੇ ਜਾਮ ਦੇ ਵਿੱਚ ਤੁਹਾਡੀ ਗੱਡੀ ਨੂੰ 3 ਮਿੰਟ ਦਾ ਸਮਾਂ ਹੋ ਗਿਆ ਤਾਂ ਇਹ ਤੁਹਾਡਾ ਅਧਿਕਾਰ ਹੈਗਾ ਕਿ ਤੁਸੀਂ ਕੋਈ ਪੈਸਾ ਦਿੱਤੇ ਬਿਨਾ ਟੋਲ ਬੈਰੀਅਰ ਪਰੇ ਕਰਕੇ ਆਪਣੀ ਗੱਡੀ ਨਗਾਉਣ ਲਈ ਅਧਿਕਾਰਤ ਹੁਣ ਆਪਣੀਆਂ ਗੱਡੀਆਂ 'ਚ ਬੈਠੇ ਆਪਾਂ ਜਾਮ ਮੰਨ ਲਓ 5 ਕਿਲੋਮੀਟਰ ਤੱਕ ਚੱਲਿਆ ਗਿਆ ਆਪਣੀ ਗੱਡੀ 'ਚ ਵੀ ਤਾਂ ਬੈਠੇ ਹੀ ਆ ਨਾ ਗੱਡੀ 'ਚ ਉਤਰਿਓ ਦੋ ਤੁਸੀਂ 3 9 4 ਹੋ ਬਾਕੀਆਂ ਨੂੰ ਵੀ ਕੋ ਆਓ ਯਾਰ ਟੋਲ ਪਲਾजा ਮੂੰਹ 'ਚ ਨਹੀਂ ਪਾਉਣ ਲੱਗੇ ਸਪான்ਸਰ ਜੇ ਰੱਖੇ ਹੋਇਆ ਇਹਨਾਂ ਨੇ ਗਲੀਆਂ ਦੇ ਵਿੱਚੋਂ ਡੌੜਿਆ ਡੂੜਿਆਂ ਵਾਲੇ ਲਿਆ ਕੇ ਉੱਥੇ ਫੜਿਆ ਤੇ ਉਹਨਾਂ ਤੋਂ ਮੇਰਾ ਖਿਆਲ ਲੋਕਾਂ ਨੂੰ ਦਬਕੇ ਮਰਵਾਉਣ ਦਾ ਇਹ ਕੰਮ ਕਰਦੇ ਆ ਸੋ ਮੈਂ ਇਹੀ ਸਵਾਲ ਹੈ ਕਿ ਲੋਕ ਲੋਕਾਂ ਨੇ ਕੋਸ਼ਿਸ਼ ਜਰੂਰ ਕੀਤੀ ਹੈ ਜਿਸ ਤੁਸੀਂ ਸਪான்ਸਰ ਦੀ ਗੱਲ ਕੀਤੀ ਉੱਥੇ ਲੱਭਦੇ ਆ ਉਹ ਨੂੰ ਬੰਦਾ ਫਿਰ ਯੂਸ ਹੋ ਕੇ ਵਾਪਸ ਆ ਜਾਂਦਾ ਤੁਸੀਂ ਤਾਂ ਪਾਵਰ ਦੇ ਵਿੱਚ ਆ ਗਏ ਹੋ ਮੈਂ ਪਾਵਰ ਦੇ ਵਿੱਚ ਇੱਥੇ ਮੈਂ ਤਾਂ ਪਾਵਰਲੈਸ ਆ ਮੈਂ ਤਾਂ ਹਰਿਆ ਹੋਇਆ 2022 ਤੋਂ ਹਰਿਆ ਹੋਇਆ ਜੀ ਹੈਗੀ ਆ ਉੱਥੇ ਬਹੁਤ ਸਾਰੇ ਡਾ ਜੰਦੇ ਆ ਪਰ ਆਮ ਲੋਕਾਂ ਦਾ ਲੋਕ ਡਰ ਕੇ ਵਾਪਸ ਚਲ ਜਾਂਦੇ ਮੈਂ ਇਸੇ ਵਾਸਤੇ ਤੁਹਾਡਾ ਸਹਾਰਾ ਲਿਆ মিডিਆ ਦਾ ਸਹਾਰਾ ਮੈਂ ਇਸੇ ਵਾਸਤੇ ਲਿਆ ਆਪਣੀ ਗੱਡੀ 'ਚ ਵੀ ਤਾਂ ਬੈਠੇ ਹੀ ਆ ਨਾ ਤੁਸੀਂ ਫਰਜ ਕਰ ਲੋ ਬੰਟੀ ਆ ਤੁਸੀਂ ਓ ਰਜਿੰਦਰ ਕੋਈ ਬੰਦਾ ਜਾਂ ਤੇ ਫਸਲ ਜਲੰਧਰ ਤੋਂ ਆ ਰਿਹਾ ਅੰਮ੍ਰਿਤਸਰ ਤੋਂ ਆ ਰਿਹਾ ਤੇ ਜੇ ਤੁਸੀਂ ਦੂਸਰੇ ਨੂੰ ਕਹੋਗੇ ਨਵੀਂ ਯਾਰ ਤੁਸੀਂ ਵੀ ਉਤਰੋ ਦੂਸਰਾ ਤੀਸਰੇ ਨੂੰ ਕਹੋਗੇ ਉਤਰੋ ਯਾਰ ਤੇ ਲਈ ਇੱਥੇ ਹੜਕੇ ਜਲਾਲਤ ਕਿਉਂ ਕਟਣੀਆਂ ਟੋਲ ਪਲਾਦਾ ਚੱਲਦੇ ਆ ਜਾ ਕੇ ਤੁਹਾਡੀ ਗੱਲ ਨਹੀਂ ਸੁਣਨਗੇ ਤੇ ਸਾਡੇ ਲੋਕਤੰਤਰਿਕ ਵਿਵਸਥਾ ਦੇ ਅੰਦਰ ਆਜ਼ਾਦ ਭਾਰਤ ਦੇ ਅੰਦਰ ਪੀਸਫੁਲ ਤਰੀਕੇ ਦੇ ਨਾਲ ਧਰਨਾ ਦੇਣਾ ਤਾਂ ਤੁਸੀਂ ਧਰਨੇ ਤੇ ਬਹਿ ਜਾਓ ਐਡਮਿਨਿਸਟ੍ਰੇਸ਼ਨ ਨੂੰ ਹੱਥਾਂ ਪੈਰਾਂ ਦੀ ਪੈਜੂਗੇ ਐਸਚਓ ਚੌਂਕੀ ਇੰਚਾਰਜ ਭੱਜੇ ਹੋਣਗੇ ਵੀ ਹੋਇਆ ਕੀ ਆ ਕੱਠੇ ਹੋਵਾਂਗੇ ਤਾਂ ਕੱਠੇ ਦੇ ਵਿੱਚ ਸਾਰਾ ਕੁਝ ਸੰਭਵ ਹੈ ਹੁਣ ਅਗਲੀ ਗੱਲ ਤੇ ਗੌਰਵ ਆਓ ਤੁਸੀਂ ਮੈਂ ਮੁੱਖ ਮੰਤਰੀ ਸardar ਭਗਵੰਤ ਸਿੰਘ ਮਾਨ ਹੋਣਾਂ ਦੀਆਂ ਖਬਰਾਂ ਫੋਟੋਆਂ ਫਲਾਣਾ ਟੋਲ ਪਲਾਇਆ ਚਕਾਦਾ ਮੈਂ ਫਲਾਣਾ ਟੋਲ ਪਲਾਇਆ ਚਕਾਦਾ ਭਾਈ ਚੰਗੀ ਗੱਲ ਆ ਇੱਥੇ ਸਾਰਾ ਪੰਜਾਬ ਨਿਕਲਦਾ ਇੱਥੋਂ ਦੀ ਸਾਰਾ ਪੰਜਾਬ ਸਾਰਾ ਪੰਜਾਬ ਨਹੀਂ ਜਿਹੜੇ ਪੂਰੇ ਦੇਸ਼ ਤੋਂ ਦੁਨੀਆ ਤੋਂ ਦਰਬਾਰ ਸਭ ਮੱਥਾ ਟੇਕਣ ਜਾਂਦੇ ਦਿਲਾਂ ਵਾਲਾ ਬਾਗ ਦੀ ਮਿੱਟੀ ਨੂੰ ਮਥੇ ਨੂੰ ਲਾਉਣ ਵਾਸਤੇ ਜਾਂਦੇ ਉਹ ਇੱਥੋਂ ਦੀ ਨੰਕੇ ਜਾਂਦੇ ਆ ਭਾਈ ਐਡਮਿਨਿਸਟ੍ਰੇਸ਼ਨ ਸਰਕਾਰ ਟੋਲ ਪਲਾਜ਼ੇ ਚਕਾਉਣ ਵਾਲਾ ਮੁੱਖ ਮੰਤਰੀ ਸਾਹਿਬ ਇੱਥੇ ਕਿਉਂ ਨਹੀਂ ਜਾਗਦਾ ਇਹਦਾ ਨਿਜਮ ਆ ਨਾ ਮੈਂ ਨਿਜਮਾਂ ਤੋਂ ਬਾਹਰ ਨਹੀਂ ਮੈਂ ਵਿਧਾਇਕ ਹੁੰਦਿਆਂ ਵਿਧਾਨ ਸਭਾ ਦੀ ਕਮੇਟੀ ਦੇ ਅੰਦਰ ਹੁਸਨ ਲਾਲ ਜੀ ਸਾਡੇ ਰੋਡ ਸੈਕਟਰੀ ਹੁੰਦੇ ਸੀਗਾ ਟਰਾਂਸਪੋਰਟ ਐਂਡ ਰੋਡ ਉਹਨਾਂ ਕੋਲੇ ਸੀਗਾ ਤਾਂ ਐਨਐਚਏ ਦੇ ਅਧਿਕਾਰੀ ਬੁਲਾਏ ਅੱਜ ਵੀ ਇਹ ਗੱਲ ਮੈਂ ਤੁਹਾਡੇ ਨਾਲ ਕਰ ਰਿਹਾ ਰਿਪੋਰਟ ਤੇ ਹੈਗੀ ਆ ਵਿਧਾਨ ਸਭਾ ਦੇ ਅੰਦਰ ਤੇ ਉੱਥੇ ਉਹ ਇਹ ਗੱਲ ਮੰਨ ਕੇ ਗਏ ਕਿ ਇਸ ਸਰਕੂਲਰ ਦੀ ਭਾਵਨਾ ਸਾਫ਼ ਤੇ ਸਪੱਸ਼ਟ ਹੈਗੀ ਆ ਕਿ ਜਾਂ ਤਾਂ ਉਹ ਪ੍ਰਬੰਧ ਬੰਦੋਬਸਤ ਇਦਾਂ ਦੇ ਕਰੇ ਕਿ ਜਾਮ ਨਾ ਲੱਗੇ